ਹਾਂਜੀ, ਇਹ ਵੀਡੀਓ ਨੇਪਾਲ ਦੀ ਹੈ, ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਵੀ ਕਰਿਓ। ਜਦੋਂ ਸਰਕਾਰਾਂ ਕਿਸੇ ਪਬਲਿਕ ਤੇ ਆਪਣੇ ਕਾਨੂੰਨ ਥੋਪਦੀਆਂ ਤਾਂ ਪਬਲਿਕ ਕਿਵੇਂ ਬੇਕਾਬੂ ਹੋ ਜਾਂਦੀ ਹੈ। ਦੇਖੋ ਯਾਰ, ਵੱਡੇ ਵੱਡੇ ਮਾਲ ਲੁੱਟੇ ਗਏ ਨੇਪਾਲ ਦੇ ਵਿੱਚ ਤੇ ਲੋਕਾਂ ਨੇ ਖੁੱਲ੍ਹ ਕੇ ਲੁੱਟ ਮਚਾਈ ਹੈ ਯਾਰ। ਪੂਰੀ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਪਤਾ ਲੱਗੂ। ਸੁਨਿਆਰੇ ਲੁੱਟ ਲਏ, ਮਾਲ ਲੁੱਟ ਲਏ, ਬੈਂਕਾਂ ਲੁੱਟ ਲਈਆਂ, ਕੋਈ ਚੀਜ਼ ਨਹੀਂ ਛੱਡੀ ਯਾਰ। ਇੱਥੋਂ ਤੱਕ ਕਿ ਆਰਮੀ ਦੀਆਂ ਗੱਡੀਆਂ ਵੀ ਇਹਨਾਂ ਨੇ ਖੋਹ ਲਈਆਂ, ਆਰਮੀ ਦਾ ਕੋਈ ਸਾਧਨ ਨਹੀਂ ਛੱਡਿਆ ਇਹਨਾਂ ਨੇ। ਇੱਥੋਂ ਤੱਕ ਕਿ ਆਰਮੀ ਦਾ ਅਸਲਾ ਤੱਕ ਖੋਹ ਲਿਆ, ਪੁਲਿਸ ਵਾਲੇ ਥਾਣਿਆਂ ਦੇ ਵਿੱਚ ਕੈਦ ਕਰ ਲਏ, ਥਾਣਿਆਂ ਦੇ ਵਿੱਚੋਂ ਅਸਲਾ ਕੱਢ ਲਿਆ, ਅਸਲਾ ਕੱਢ ਕੇ ਥਾਣਿਆਂ ਦੇ ਵਿੱਚੋਂ ਆਮ ਪਬਲਿਕ ਨੇ ਚੱਕ ਕੇ ਉਹ ਕੀਤਾ। ਤੇ ਸੰਸਦ ਦੇਖੋ, ਸੰਸਦ ਨੂੰ ਅੱਗ ਲਾਤੀ, ਪੂਰੀ ਦੀ ਪੂਰੀ ਸੰਸਦ ਨੂੰ ਬਿਲਕੁਲ ਤਬਾਹ ਕਰਤਾ, ਠੀਕ ਹੈ ਨਾ? ਇਹ ਹੁੰਦਾ। ਆਹ ਦੇਖੋ ਪੁਲਿਸ ਵਾਲੇ ਕਿਵੇਂ ਲੋਕਾਂ ਨੇ ਲਾਈਨ ਦੇ ਵਿੱਚ ਲਾਏ ਹੋਏ ਆ। ਪੁਲਿਸ ਯਾਰ, ਕਿੰਨੀ ਕੁ ਪੁਲਿਸ ਹੋਊਗੀ? 50 ਜਣੇ, 100 ਜਣੇ ਹੋਣਗੇ। ਪਬਲਿਕ ਮੂਹਰੇ 100 ਜਣਿਆਂ ਦਾ ਕਿੰਨਾ ਕੁ ਉਹ ਚੱਲਦਾ, ਜ਼ੋਰ ਚੱਲਦਾ। ਵੀਡੀਓ ਦੇ ਵਿੱਚ ਦੇਖੋ ਯਾਰ, ਕਿੰਨੀ ਲੋਕਾਂ ਨੇ ਲੁੱਟ ਮਚਾਈ ਹੈ। ਜਿਹੜੀ ਚੀਜ਼ ਜਿਹੜੇ ਦੇ ਡਿੱਕੇ ਚੜੀ ਜਾਂਦੀ ਹੈ, ਚੱਕ ਚੱਕ ਘਰਾਂ ਨੂੰ ਲਈ ਜਾਂਦੇ ਆ। ਇਹ ਯਾਰ ਤੁਹਾਡੇ ਹਿਸਾਬ ਨਾਲ ਇਹ ਕੀ ਚੱਲ ਰਿਹਾ ਹੈ? ਇਹ ਸਿਆਸਤ ਹੈ ਜਾਂ ਫਿਰ ਇਹ ਮੰਨ ਕੇ ਚੱਲੋ ਪਬਲਿਕ ਦਾ ਰੋਸ ਹੈ? ਇਹ ਤਾਂ ਤੁਸੀਂ ਦੱਸ ਸਕਦੇ ਹੋ। ਦੇਖੋ ਯਾਰ, ਨੇਪਾਲ ਦੀ ਰਾਸ਼ਟਰੀ ਬੈਂਕ ਨੂੰ ਵੀ ਅੱਗ ਲਾਤੀ ਲੋਕਾਂ ਨੇ, ਨੋਟ ਕੱਢ ਕੇ ਸਾਰੇ ਸੜਕਾਂ ਤੇ ਖਲਿਆਰ ਤੇ ਅੱਗ ਲਾ ਦਿੱਤੀ ਗਈ ਤੇ 300 ਤੋਂ ਵੱਧ ਕਹਿੰਦੇ ਲੋਕ ਇੱਥੇ ਗੋਲੀ ਨਾਲ ਮਾਰੇ ਜਾ ਚੁੱਕੇ ਆ। ਦੇਖੋ ਯਾਰ, ਨੋਟ ਕਿਵੇਂ ਸੜਕਾਂ ਤੇ ਖਲਿਆਰ ਤੇ ਪੂਰੇ ਦੇ ਪੂਰੇ ਪਬਲਿਕ ਨੇ। ਕਿੰਨਾ ਰੋਸ ਹੋਊ ਪਬਲਿਕ ਦੇ ਵਿੱਚ ਯਾਰ ਸਰਕਾਰਾਂ ਦੇ ਖਿਲਾਫ, ਜਦੋਂ ਸਰਕਾਰਾਂ ਆਮ ਪਬਲਿਕ ਦੇ ਉੱਤੇ ਕਾਨੂੰਨ ਥੋਪਦੀਆਂ ਤਾਂ ਫਿਰ ਉਹਨਾਂ ਨਾਲ ਆਈਂ ਹੁੰਦੇ ਆ। ਹੁਣ ਕੀ ਆਰਮੀ ਨੇ ਮੰਤਰੀਆਂ ਸ਼ੰਤਰੀਆਂ ਦੇ ਬੱਚਿਆਂ ਨੂੰ ਘਰਾਂ ਦੇ ਵਿੱਚੋਂ ਰੈਸਕਿਊ ਕਰਨਾ ਸਟਾਰਟ ਕਰਤਾ ਜਹਾਜ਼ਾਂ ਰਾਹੀਂ। ਥਾਂ ਥਾਂ ਜਹਾਜ਼ ਲੱਗੇ ਹੋਏ ਆ, ਜਿੱਥੇ ਵੀ ਮੰਤਰੀ ਦਾ ਕੋਈ ਪਰਿਵਾਰ ਰਹਿੰਦਾ ਉੱਥੋਂ ਜਹਾਜ਼ਾਂ ਰਾਹੀਂ ਕੱਢਿਆ ਜਾ ਰਿਹਾ। ਤੇ ਲੋਕਾਂ ਨੇ ਦੇਖੋ ਸੁਨਿਆਰਿਆਂ ਦੇ ਵਿਚਾਰਿਆਂ ਦੇ ਕਿਵੇਂ ਗੋਲਕ ਤੋੜੀ ਜਾਂਦੇ ਆ, ਗੱਲੇ ਤੋੜੀ ਜਾਂਦੇ ਆ। ਇਹ ਲੋਕ ਹਰੇਕ ਥਾਂ ਲੁੱਟ ਮੱਚੀ ਹੋਈ ਹੈ। ਦੇਖੋ ਅਸਲਾ ਲਈ ਜਾਂਦੇ ਆ, ਅਸਲਾ ਲੈ ਕੇ ਖੋਹ ਕੇ ਆਰਮੀ ਦਾ, ਠੀਕ ਹੈ ਨਾ? ਥਾਂ ਥਾਂ ਅੱਗ ਲੱਗੀ ਆ। ਪੂਰਾ ਨੇਪਾਲ ਯਾਰ ਅੱਜ ਦੀ ਘੜੀ ਇੱਕ ਮੰਨ ਕੇ ਚੱਲੋ ਅੱਗ ਦੇ ਢੇਰ ਤੇ ਬੈਠਾ ਹੈ ਯਾਰ। ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਇੱਥੇ ਆਉਂਦੀ ਹੈ, ਉਹੀ ਚੱਕ ਕੇ ਭੱਜਾ ਜਾਂਦਾ। ਦੇਖੋ ਯਾਰ, ਕੋਈ ਸਿਲੰਡਰ ਚੱਕੀ ਜਾਂਦਾ, ਕੋਈ ਕੁਰਸੀ ਚੱਕੀ ਜਾਂਦਾ, ਜਿਹੜੀ ਚੀਜ਼ ਜਿਹੜੇ ਬੰਦੇ ਨੂੰ ਮਿਲਦੀ ਹੈ ਉਹੀ ਚੱਕ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਇੱਥੇ ਦੇਖੋ ਤੁਸੀਂ ਵੀ ਕਿੰਨਾ ਯਾਰ ਆਲੀਸ਼ਾਨ ਮਹਿਲ ਹੈ, ਇਹਦੇ ਵਿੱਚ ਵੀ ਪਬਲਿਕ ਵੜ ਗਈ, ਇਹਦੀ ਵੀ ਲੁੱਟਾ ਖੋਹੀ ਪੂਰੀ ਜੱਜ ਕੇ ਕੀਤੀ ਹੈ। ਜਿੰਨੀ ਪਬਲਿਕ ਤੋਂ ਲੁੱਟਾ ਖੋਹੀ ਹੋਈ ਹੈ ਓਨੀ ਕੀਤੀ ਹੈ ਯਾਰ। ਜਿਹੜੀ ਚੀਜ਼ ਇਹਨਾਂ ਦੇ ਮੂਹਰੇ ਆਉਂਦੀ ਸੀ ਲੈ ਕੇ ਸਰਕਾਰ ਦੇ ਮੂਹਰੇ ਖੜ ਜਾਂਦੇ ਸੀ। ਇੰਨਾ ਕੁ ਜ਼ਿਆਦੇ।